ਤੇ ਕਹਿ ਸਕਦੇ ਹਾਂ ਕਿ ਬਈ ਝੋਟਾ ਇੰਜਨ ਹੁੰਦਾ ਨਾ, ਜਿੱਥੋਂ ਦੀ ਮਰਜ਼ੀ ਨਿਗਾਹ ਦੋ, ਦਬਦੀ ਨਹੀਂ ਹੈਗੀ ਨਾ ਬਈ ਇਹ ਕਾਰ। ਚਾਲ ਚੱਲਦਾ ਵਾ ਕਿਵੇਂ ਆ ਬਈ ਕਾਰ ਦਾ?
ਪੂਰਾ ਵਧੀਆ ਵੀਰੇ, ਐਨ ਚੱਲ ਚਲਾਵਾ, ਸਰਵਿਸ ਵੀ ਹੋਈ ਵੀ ਆ, ਕੋਈ ਕਿਸੇ ਤਰ੍ਹਾਂ ਦੀ ਗੱਡੀ 'ਚ ਕੰਪਲੇਂਟ ਨਹੀਂ ਜੀ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਕਈ ਵੀਰ ਕਹਿੰਦੇ ਹੁੰਦੇ ਨੇ ਕਿ ਚੰਗੀ ਕਾਰ ਲੈ ਕੇ ਆਇਓ, ਝੋਟਾ ਕਾਰ ਹੈ ਨਾ ਬਈ। ਅੱਜ ਤੁਹਾਨੂੰ ਉਹ ਦਿਖਾਵਾਂਗੇ ਬਈ ਤੇ ਰੇਟ ਵੀ ਦੱਸ ਕੇ ਜਾਵਾਂਗੇ ਤੇ ਕੰਡੀਸ਼ਨ ਦੀ ਕਾਰ ਇੰਨੀ ਚੰਗੀ ਹੈ ਕਿ ਬਈ ਤੁਹਾਡੀ ਰੂਹ ਖੁਸ਼ ਹੋ ਜਾਊਗੀ। ਬਾਕੀ ਬਾਈ ਲਾਡੀ ਆਪਣੇ ਨਾਲ ਰਹੂਗਾ, ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਬਾਈ ਲਾਡੀ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ, ਹੋ ਠੀਕ ਠਾਕ ਹੋ ਜੀ? ਬਹੁਤ ਵਧੀਆ ਵੀਰ ਜੀ। ਹਾਂਜੀ,
ਠੀਕ ਆ ਬਾਈ ਜੀ। ਖੜੇ ਕਿੱਥੇ ਬਾਈ, ਸਭ ਤੋਂ ਪਹਿਲਾਂ ਇਹ ਦੱਸ ਦਈਏ ਆਪਾਂ।
ਆਪਾਂ ਦਿੱਤੂਪੁਰ ਆ ਜੀ, ਪਟਿਆਲੇ ਤੋਂ ਭਾਦਸੋਂ ਰੋਡ ਤੇ। ਹਾਂ, ਦਿੱਤੂਪੁਰ ਦਾ ਅੱਡਾ ਰੋਡ ਦੇ ਉੱਤੇ ਹੀ ਹੈ ਵੀਰੇ ਇਹ।
ਠੀਕ ਆ ਬਾਈ ਜੀ, ਠੀਕ ਆ ਜੀ। ਮੋਬਾਈਲ ਨੰਬਰ ਬਾਈ ਜੀ ਆਪਣਾ?
ਮੋਬਾਈਲ ਨੰਬਰ ਹੈਗਾ ਆਪਣਾ ਬਿਆਸੀ ਛੇ ਸੌ ਪੰਤਾਲੀ ਬਿਆਲੀ ਜ਼ੀਰੋ ਚੁਤਾਲੀ।
ਠੀਕ ਆ ਬਾਈ ਜੀ।
ਹਾਂਜੀ ਹਾਂ।
ਚਲੋ ਮਿੱਤਰੋ, ਹੁਣ ਤੁਹਾਨੂੰ ਕਾਰ ਦਿਖਾਉਣਗੇ, ਦੇਖ ਸਕਦੇ ਹੋ ਕਿ ਬਾਈ ਤੇ ਕਹਿ ਸਕਦੇ ਕਿ ਬਈ ਝੋਟਾ ਇੰਜਨ ਹੁੰਦਾ ਨਾ, ਜਿੱਥੋਂ ਦੀ ਮਰਜ਼ੀ ਨਿਗਾਹ ਦੋ, ਦਬਦੀ ਨਹੀਂ ਹੈਗੀ ਨਾ ਬਈ ਇਹ ਕਾਰ।
ਨਾ ਨਾ, ਜਦ ਦੱਬ ਲੈਣੇ ਦਾ ਮਤਲਬ ਹੀ ਨਹੀਂ ਬਾਈ।
ਠੀਕ ਆ ਬਾਈ। ਇੰਜਨ ਪੱਖੋਂ ਕਿਵੇਂ ਆ ਬਾਈ ਇਹ?
ਤਾਂ ਹਾਂ, ਇੰਜਣ ਪੱਖੋਂ ਵੀ ਸਾਰੀ ਵਧੀਆ ਗੱਡੀ ਹੈ ਵੀਰੇ, ਐਨ ਰੀਜਨਲ ਆ।
ਠੀਕ ਆ ਬਾਈ,
ਇੱਕ ਚੀਜ਼ ਹੋਰ ਆ ਵੀ ਜਿਵੇਂ ਸਾਰੀ ਗੱਡੀ ਰੀਜਨਲ ਆ, ਕਿਤੋਂ ਵੀ ਇਹਦਾ ਕੋਈ ਵੀ ਪੀਸ ਪੇਂਟ ਨਹੀਂ ਹੈਗਾ ਵੀਰੇ।
ਠੀਕ ਆ ਬਾਈ। ਬਾਈ ਕਹਿੰਦਾ
ਸਾਰੇ ਸ਼ੀਸ਼ੇ ਨਾਲ ਦੇ ਨੇ, ਇੱਕ ਸ਼ੀਸ਼ਾ ਜਿਹੜਾ ਅਗਲਾ ਫਰੰਟ ਸ਼ੀਸ਼ਾ ਉਹ ਵੀ ਘਰੇ ਹੀ ਉਹਨਾਂ ਦਾ ਮੰਜਾ ਮੁੰਜਾ ਲੱਗਿਆ ਦਾ ਤਾਂ ਕਰਕੇ ਪਿਆ ਹੋਇਆ ਆ, ਉਰੇ ਵੀ ਲੱਗਿਆ ਤਾਂ ਇਹਦੇ ਆ ਸ਼ੀਸ਼ੇ ਤੇ ਵੀ ਲੱਗਿਆ ਦਾ।
ਠੀਕ ਆ ਜੀ, ਠੀਕ ਆ ਜੀ,
ਹਾਂ, ਬਾ ਨਹੀਂ ਬਾਕੀ ਸਾਰੇ ਸ਼ੀਸ਼ੇ ਨਾਲ ਦੇ ਨੇ ਗੱਡੀ ਦੇ।
ਬਸ ਠੀਕ ਆ ਬਾਈ।
ਹਾਂ ਜੀ ਹਾਂ, ਪੂਰੇ ਰੂਹ ਖੁਸ਼ਕਾਰ ਆ ਵੀਰੇ ਨੇ।
ਰੂਹ ਕੁਛ ਕਾਰ ਆ ਗਿਆ ਨਾ ਬਾਈ, ਵਿੱਚੋਂ ਕੁਛ ਦਿਖਾ ਦਈਏ ਬਾਈ, ਏਸੀ ਹੀਟਰ ਵਗੈਰਾ ਸਾਰਾ ਕੁਝ ਚੱਲ ਹੀ ਹੋਊਗਾ ਬਾਈ।
ਹਾਂ, ਉਹ ਚੱਲਦਾ ਵੀਰੇ, ਏਸੀ ਚੱਲਦਾ, ਸਾਰਾ ਏਸੀ ਚੱਲਦਾ।
ਠੀਕ ਆ ਬਾਈ ਜੀ, ਮਤਲਬ ਫੁੱਲ ਵਰਕਿੰਗ ਚ ਕਾਰ ਆ ਗਈ ਬਾਈ।
ਹਾਂ ਜੀ ਹਾਂ ਹਾਂ
ਦੇਖ ਸਕਦੇ ਹੋ ਕਿ ਬਈ ਨਵੇਂ ਸ਼ੀਟ ਕਵਰ ਨੇ ਨਾ ਬਾਈ।
ਹਾਂ ਜੀ ਹਾਂ, ਨਵੇਂ ਸੀਟ ਕਵਰ ਨੇ।
ਠੀਕ ਹੈ। ਚਾਲ ਚੱਲਦਾ ਵਾ ਕਿਵੇਂ ਆ ਬਾਈ ਕਾਰ ਦਾ?
ਪੂਰਾ ਵਧੀਆ ਵੀਰੇ, ਐਨ ਚੱਲ ਚਲਾਵਾ, ਸਰਵਿਸ ਵੀ ਹੋਈ ਵੀ ਆ, ਕੋਈ ਕਿਸੇ ਤਰ੍ਹਾਂ ਦੀ ਗੱਡੀ 'ਚ ਕੰਪਲੇਂਟ ਨਹੀਂ ਜੀ।
ਠੀਕ ਆ ਬਾਈ। ਲਾਡੀ, ਜਿਵੇਂ ਬਾਈ ਤੂੰ ਚਲਾ ਕੇ ਲਿਆਇਆ ਸੀ ਨਾ ਕਾਰ, ਵਾਕਈ ਪਤਾ ਲੱਗਦਾ ਸੀ ਨਾ ਕਾਰ ਦਾ ਬਈ।
ਹਾਂ ਜੀ ਹਾਂ ਹਾਂ ਜੀ ਹਾਂ ਹਾਂ ਹਾਂ, ਪਤਾ ਲੱਗਦਾ ਕੋਈ ਟਾਕੀ ਟੁੱਕੀ ਲਾਉਂਦੇ ਆਪਾਂ, ਜਮਾ ਨਹੀਂ ਖੜਕਦੀ ਜੀ।
ਹਾਂ ਬਾਈ, ਠੀਕ ਆ ਬਾਈ। ਆਹ ਦੇਖ ਲਓ ਬਾਈ,
ਐ ਆ ਪੇਂਟ ਹੀ ਨਹੀਂ ਹੋਈ ਜੀ ਕਿਤੇ ਵੀ, ਸਾਰੀ ਸਾਰਾ ਪੇਂਟ ਰੀਜਨ ਲਾਈ ਕੋਈ ਸਾਰਾ।
ਠੀਕ ਆ। ਜਿੰਨੇ ਸਕ੍ਰੈਚ ਸਕਰੂਚ ਹੈਗੇ ਨੇ ਨਾ ਬਾਈ,
ਹਾਂ ਹਾਂ, ਐਵੇਂ ਹੀ ਆ, ਕਿਤੋਂ ਨਹੀਂ, ਸਾਰੇ ਰੀਜਨ ਲਈ।
ਸਾਰੇ ਓਰੀਜਨਲ ਹੀ ਨੇ ਨਾ ਬਾਈ।
ਹਾਂ ਹਾਂ ਜੀ ਹਾਂ ਹਾਂ ਜੀ ਹਾਂ
ਠੀਕ ਆ ਬਾਈ। ਲਾਏ ਲੂਏ ਚੰਗੇ ਲੱਗੇ ਹੋਏ ਨੇ, ਟਾਇਰ ਵੀ ਚੰਗੇ ਨੇ ਨਾ ਬਾਈ। ਜਦੋਂ ਲੈ ਕੇ ਗੱਡੀ ਮੁੜ ਕੇ ਕਹਿ ਸਕਦੇ ਕਿ ਜਿੰਨੀ ਮਰਜ਼ੀ ਚਲਾਈ ਜਾਓ, ਸਿਟੀ ਟਾਇਰ ਪਵਾਉਣ ਦੀ ਜ਼ਰੂਰਤ ਵੀ ਨਹੀਂ ਹੈ ਨਾ ਬਾਈ।
ਹਾਂ ਹਾਂ ਜੀ ਹਾਂ। ਕੋਈ ਬਾਹਲੀ ਜਾਣੀ ਕਿ ਹਲੇ ਧੋਈ ਸਮਾਰੀ ਵੀ ਨਹੀਂ ਹੈਗੀ, ਬਸ ਆਪਾਂ ਨੇ ਐਵੇਂ ਮਾੜਾ ਜਿਹਾ ਪਾਣੀ ਮਾਰਤਾ।
ਠੀਕ ਆ ਬਾਈ ਜੀ, ਓਕੇ ਬਾਈ।
ਹਾਂ ਜੀ ਹਾਂ ਹਾਂ ਨਾ, ਬਸ ਮੌਕੇ ਤੇ ਹੀ ਮੈਂ ਕਿਹਾ ਚੱਲ ਸੇਲ ਕਰ ਦਿੰਦੇ ਹਾਂ।
ਵੈਸੇ ਹੈ ਨਹੀਂ ਚਲਾਣਾ, ਮੈਂ ਮੌਕੇ ਤੇ ਖੜਾ ਖੜਾ ਨੇ ਚੱਲ ਬਣਾ ਲਈ ਬਾਈ, ਕਹਿੰਦਾ ਸੇਲ ਕਰ ਦਾਂਗੇ।
ਹਾਂ, ਦੋ ਹਜ਼ਾਰ ਅੱਠ ਆ ਬਈ।
ਮਾਡਲ ਹੈਗੀ ਆ ਬਾਈ ਇਹ? ਠੀਕ ਆ ਬਾਈ। ਪਾਸਿੰਗ ਵਗੈਰਾ ਬਾਈ ਹੈਗੀ ਇਹਦੀ?
ਹਾਂ ਜੀ, ਪਾਸਿੰਗ ਇਹਦੀ ਦੋ ਹਜ਼ਾਰ ਅਠਾਈ ਤੱਕ ਆ ਵੀਰੇ।
ਠੀਕ ਆ ਜੀ, ਮਤਲਬ ਟੁੱਟੀ ਨਹੀਂ ਹੋਈ ਹੈਗੀ ਦੋਵੇਂ।
ਹਾਂ ਜੀ ਹਾਂ, ਨਾ ਟੁੱਟੀ ਨਹੀਂ ਹੋਈ ਹੈਗੀ, ਆਪਣੇ ਰਿਸ਼ਤੇਦਾਰ ਦਾ ਹੀ ਨਾਮ ਆ ਇਹ ਗੱਡੀ।
ਓਕੇ ਬਾਈ, ਠੀਕ ਆ ਬਾਈ।
ਹਾਂ ਜੀ ਹਾਂ। ਹੂੰ ਓਨਰ ਇਹ ਬਾਈ ਉਹਦੇ ਤੀਏ ਨੌ ਆ ਜੀ, ਤੀਜੇ ਓਨਰ ਆ।
ਓਨਰ ਕਿੰਨੇ ਹੋਊ ਬਾਈ ਲਾਡੀ? ਠੀਕ ਆ ਬਾਈ, ਓਕੇ ਬਾਈ।
ਬਾਈ ਦਾ ਆਪਣਾ ਰਿਸ਼ਤੇਦਾਰ ਹੀ ਆ ਆਪਣਾ, ਉਹਦੇ ਨੌ ਤੀਏ ਓਨਰ ਆ। ਗਾਹਾਂ ਜਿਹਨੂੰ ਦੇਵਾਂਗੇ ਵੀ ਉਹਦੇ ਚੌਥੇ ਹੋ ਜੂ, ਨੌ ਕਰਾਣੀ ਪਊ ਜੀ ਬਾਈ ਨੂੰ ਜਿਹਨੂੰ ਵੀ ਲਓ।
ਨਾ ਕਰਾਉਣੀ ਪਊਗੀ।
ਹਾਂ ਜੀ ਹਾਂ ਜੀ। ਹੂੰ
ਠੀਕ ਆ ਬਾਈ। ਮਤਲਬ ਕੋਈ ਇਦਾਂ ਦੀ ਗੱਲ ਨਹੀਂ ਹੈਗੀ ਨਾ ਵੀ ਗਾਹਾਂ ਦੀ ਗਾਹਾਂ ਓਨਰ ਹੋਈ ਹੋਈ ਆ, ਪਰ ਗੱਡੀ ਕੰਡੀਸ਼ਨ ਦੀ ਵੀ ਪੂਰੀ ਫੁੱਲ ਬਟਾ ਫੁੱਲ ਚੰਗੀ ਹੈਗੀ।
ਨਾ ਨਾ, ਕੋਈ ਉਹ ਨਹੀਂ ਹੈਗਾ। ਹਾਂ ਜੀ, ਪੂਰੀ ਫੁੱਲ ਬਟੀ ਆ। ਹਾਂ,
ਰੇਟ ਦੀ ਗੱਲਬਾਤ ਕਰੀਏ ਵੀ ਲਾਡੀ?
ਇਹ ਢਾਈ ਲੱਖ ਰੁਪਏ ਦੀ ਦਿੰਦੇ ਵੀਰੇ।
ਢਾਈ ਲੱਖ ਰੁਪਏ ਦੀ।
ਹਾਂ, ਢਾਈ ਲੱਖ ਰੁਪਏ ਦੀ ਗੱਡੀ ਦੇ ਦਾਂਗੇ ਜੀ।
ਠੀਕ ਆ। ਲੈ ਮਿੱਤਰੋ, ਬਾਕੀ ਹੁਣ ਨਾ ਬਈ ਜਿਹੜੇ ਵੀਰ ਵਿਆਹ ਦਾ ਸੀਜ਼ਨ ਲਾ ਰਹੇ ਨੇ ਉਹਨਾਂ ਵਾਸਤੇ ਤਾਂ ਬੈਸਟ ਆ ਨਾ ਬਈ।
ਹਾਂ ਹਾਂ ਹਾਂ, ਲਾ ਰਹੇ ਨੇ। ਹਾਂ ਜੀ ਹਾਂ, ਜਿਵੇਂ ਵਿਆਹਾਂ ਦਾ ਲਾ ਰਹੇ ਨੇ ਉਰੇ ਚੱਲੀ ਜਾਂਦੇ ਨੇ ਵੀਰੇ।
ਠੀਕ ਆ ਬਾਈ।
ਹੁਣ ਜਿਵੇਂ ਵੋਟਾਂ ਚੱਲਦੀਆਂ ਨੇ, ਉਹ ਬੰਦਾ ਲੈ ਕੇ ਨਾਲ ਨੂੰ ਲਾ ਲੈਂਦਾ।
ਹਾਂਜੀ ਠੀਕ ਹੈ।
ਹਾਂ, ਵਧੀਆ ਬਣੀ ਜਾਂਦੀਆਂ ਨੇ।
ਇਹ ਇਹਦੀ ਅਸਲ 'ਚ ਗਲੀ ਇਹਦੀ ਧੱਕ ਵੀ ਲੱਗ ਗਈ ਹੈ ਨਾ ਬਈ ਹੋਰ ਗੱਡੀ ਨੂੰ,
ਹਾਂ, ਹਾਂ, ਧੱਕ ਵੀ ਲੱਗਿਆ ਜੀ, ਬਾਕੀ ਗੱਡੀ ਵੀ ਧਾਕੜ ਆ ਜੀ ਪੂਰੀ, ਜਿੱਧਰ ਨੂੰ ਮਰਜ਼ੀ ਪਾ ਦੇ।
ਗੱਡੀ ਵੀ ਧੱਕੜ ਆ ਗਈ ਨਾ।
ਇੱਕ ਟਾਇਰ ਵੀ ਜਮਾ ਵੀਰੇ ਨੱਬੇ ਪਚਾਨਵੇਂ ਪੈਸੇ ਟਾਇਰ ਪਏ ਨੇ ਚਾਰੇ।
ਠੀਕ ਆ ਬਾਈ,
ਹਾਂ ਜੀ ਹਾਂ, ਲਾਏ ਵੀ ਲਪਏ ਵੀ ਆ, ਟਾਇਰ ਵੀ ਜਮਾ ਨਵੇਂ ਵਰਗੇ ਹੀ ਨੇ ਜੀ। ਹਾਂ ਜੀ ਹਾਂ।
ਠੀਕ ਆ ਬਾਈ ਜੀ। ਤੇ ਬਾਕੀ ਵੀ ਮਾਣ ਤਾਣ ਹੋ ਜਾਊਗਾ ਵੀ ਮੌਕੇ ਤੇ ਮਤਲਬ?
ਹਾਂ, ਮਾੜਾ ਮੋਟਾ ਮਾਣ ਤਾਣ ਜ਼ਰੂਰ ਕਰ ਦਾਂਗੇ।
ਠੀਕ ਆ ਬਾਈ ਜੀ, ਮਤਲਬ ਢਾਈ ਲੱਖ ਤੋਂ ਥੱਲੇ ਥੱਲੇ ਬਣ ਜੂਗੀ।
ਹਾਂ ਹਾਂ, ਢਾਈ ਲੱਖ ਦੀ ਜਣੀ ਮਾੜਾ ਮੋਟਾ ਮਾਣ ਤਾਣ ਕਰ ਦਾਂਗੇ ਆਪਾਂ ਢਾਈ ਲੱਖ ਚ।
ਠੀਕ ਆ ਬਾਈ। ਬਾਕੀ ਬਾਈ ਇੰਜਨ ਪੱਖੋਂ ਬਾਈ ਕਹਿੰਦਾ ਫੁੱਲ ਗਾਰੰਟੀ ਆ।
ਇੰਜਣ ਪੱਖੋਂ ਸਾਰੀ ਪੂਰੀ ਤਸੱਲੀ ਹੈ ਜੀ। ਹੂੰ।
ਠੀਕ ਆ ਬਾਈ ਜੀ। ਬਾਕੀ ਬਾਈ ਸਕਰੀਨ ਤੇ ਨੰਬਰ ਆ, ਸੰਪਰਕ ਕਰਕੇ ਤੁਸੀਂ ਕਾਰ ਖਰੀਦ ਸਕਦੇ ਹੋਗੇ। ਆਉਣਾ ਹੈਗਾ ਦੱਤੂਪੁਰੇ ਨੇੜੇ ਕਿਹੜੇ ਪਾਸਾ ਆਉਣਾ ਬਾਈ?
ਪਟਿਆਲੇ ਤੋਂ ਭਾਦਸੋਂ ਰੋਡ ਤੇ, ਭਾਦਸੋਂ ਹੈਗੀ ਆ ਸੱਤ ਕਿਲੋਮੀਟਰ, ਉਰੋਂ ਪਟਿਆਲਾ ਹੈਗਾ ਸੋਲਾਂ ਸਤਾਰਾਂ ਕਿਲੋਮੀਟਰ ਜੀ।
ਠੀਕ ਹੈ ਜੀ,
ਠੀਕ ਹੈ, ਇੱਧਰੋਂ ਨਾਭਾ ਹੈਗਾ ਅਠਾਰਾਂ ਵੀਹ ਕਿਲੋਮੀਟਰ ਹੈਗਾ।
ਠੀਕ ਆ ਬਾਈ।
ਹਾਂਜੀ,
ਬਾਕੀ ਸਕਰੀਨ ਤੇ ਨੰਬਰ ਆ ਬਾਈ, ਸੰਪਰਕ ਜ਼ਰੂਰ ਕਰ ਲਿਓ ਜੇ ਕਿਸੇ ਵੀਰ ਨੇ ਕਾਰ ਖਰੀਦਣੀ ਹੈਗੀ। ਠੀਕ ਆ ਬਾਈ ਲਾਡੀ, ਧੰਨਵਾਦ ਬਾਈ।
ਠੀਕ ਹੈ ਵੀਰ ਜੀ, ਠੀਕ ਹੈ, ਓਕੇ ਵੀਰ ਜੀ।
ਕਰ ਦਿਓ ਸ਼ੇਅਰ ਬਾਈ ਜੀ, ਧੰਨਵਾਦ।